ਯੋਧਨਾਸ਼ਾ ਵਦ ਨੂੰ ਲੈ ਕੇ ਥਾਣਾ ਪੱਟੀ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲ ਗਿਆ ਤਾਂ ਦੱਸਿਆ ਕਿ 1.507 ਗ੍ਰਾਮ ਹੈਰੋਇਨ ਸਮੇਤ ਪੱਟੀ ਦੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਇਸ ਬਾਰੇ ਜਾਣਕਾਰੀ ਦਿਨ ਤੋਂ ਸਬ ਡਿਵੀਜ਼ਨ ਦੇ ਡੀਐਸਪੀ ਨੇ ਦੱਸਿਆ ਹੈ ਕਿ ਰਾਹੁਲ ਪੁੱਤਰ ਸਤਨਾਮ ਸਿੰਘ ਵਾਸੀ ਵਾਰਡ ਨੰਬਰ ਪੱਟੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ ਉਸ ਨੂੰ ਪੇਸ਼ ਜਿਹੜਾ ਕਿ ਅਦਾਲਤ ਵਿੱਚ ਕੀਤਾ ਜਾਵੇਗਾ ਰਿਮਾਂਡ ਹਾਸਲ ਕਰਕੇ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੇ ਸੰਭਾਵਨਾ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਡੀਆਈਜੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੀ ਜੀ ਆਈਪੀਐਸ ਐਸਪੀਟੀ ਸਾਹਿਬ ਸ਼੍ਰੀ ਅਜੇ ਰਾਜ ਸਿੰਘ ਜੀ ਟੀਪੀਐਸ ਤੇ ਦਿਸ਼ਾ ਨਿਰਦੇਸ਼ਾਂ ਦੇ ਜਿਹੜੀ ਤਰਨਤਾਰਨ ਪੁਲਿਸ ਨੇ ਮੁਹਿੰਮ ਚਲਾਈ ਯੁੱਧ ਨਸ਼ਾ ਵਿਰੁੱਧ ਉਸ ਦੇ ਤਹਿਤ ਕੀਤੀ 19 ਜੂਨ ਨੂੰ ਸਿਟੀ ਪੱਟੀ ਥਾਣੇ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਰਾਹੁਲ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਗਾੜ ਨੰਬਰ 1 ਪੱਟੀ ਦਾ ਜੋ ਰਹਿਣ ਵਾਲਾ ਹੈ ਉਸਨੂੰ ਗ੍ਰਿਫਤਾਰ ਕਰਕੇ ਇਸ ਕੋਲ 1 ਕਿਲੋ 507 507 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਜੋ ਕਿ ਕਮਰਸ਼ੀਅਲ ਕੈਟਾਗਰੀ ਵਿੱਚ ਆਉਂਦੀ ਹੈ ਤੇ ਇਹ ਜੇ ਹੁਣ ਆਪਾਂ ਡੀਪਲੀ ਇਨਵੈਸਟੀਗੇਟ ਕਰ ਰਹੇ ਆਂ ਤੇ ਤੇ ਫੋਰਵਰਡ ਤੇ ਬੈਕਵਰਡ ਲਿੰਕੇਜ ਆਪਾਂ ਚੰਗੀ ਤਰ੍ਹਾਂ ਦੇਖ ਰਹੇ ਆ ਕਿ ਕੀ ਕੀ ਇਸ ਦੇ ਅੰਦਰ ਹੋਰ ਤਾਂ ਸਾਹਮਣੇ ਆਉਂਦੇ ਦਾ ਤਾਂ ਸਰ ਹੋਰ ਵੀ ਖੁਲਾਸਾ ਆਇਆ ਜਾਂ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿਹਨਾਂ ਨੂੰ ਆਪਾਂ ਮੰਨਦਾ ਜੀ ਉਹ ਜੇ ਆਪਾਂ ਚੈੱਕ ਕਰਦੇ ਆਂ ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ-ਕਿਹੜੇ ਅੱਗੇ ਸਪਲਾਈਸਰ ਬੈਟਲ ਸੂਏ ਅਗੇ ਸੇਲ ਕਰਦੇ ਸੀ ਤੇ ਦਰ ਹੋਰ ਵੀ ਦੋਸ਼ੀ ਵੀ ਹੈਗੇ ਨੇ ਇਹਦੇ ਨਾਲ ਜਿਹੜੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਕੁਝ ਬੰਦੇ ਹੈਗੇ ਆ ਜਿਨ੍ਹਾਂ ਤੇ ਸਾਨੂੰ ਡਾਊਟ ਹੈ ਜਿਹੜੇ ਉਹ ਕੁਝ ਕਿਛ ਵਿੱਚ ਆਪਾਂ ਕਲੀਅਰ ਕਰਾਂਗੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਆਪਾਂ ਜ਼ਰੂਰ ਅਗਰ ਉਹ ਵੀ ਇਸ ਕੇਸ ਵਿੱਚ ਇਨਵੋਲਡ ਹੈਗੇ ਆ ਤੇ ਉਹਨਾਂ ਨੂੰ ਵੀ ਆਪਾਂ ਨਾਮਿਨੇਟ ਕਰਕੇ ਸੀਗੋੜੇ ਅਰੈਸਟ ਕਰਾਂਗੇ ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਕੀ ਜਾਣਾ ਚਾਹੋਗੇ ਉਹਨਾਂ ਨੂੰ ਇਹੀ ਕੀ ਉਹਨਾਂ ਨੂੰ ਵੀ ਇੱਕ ਸਖਤ ਚੇਤਾਵਨੀ ਹੈ ਜਾਂ ਹਦਾਇਤ ਕਹਿ ਲਓ ਕਿ ਉਹਨਾਂ ਨੂੰ ਇਹ ਕੰਮ ਵੱਲ ਇਹ ਕੰਮ ਤੋਂ ਪਰੇ ਹਟ ਜਾਣਾ ਚਾਹੀਦਾ ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਏ ਦਿਨ ਹੀ ਪੰਜਾਬ ਪੁਲਿਸ ਅਤੇ ਤਰ੍ਹਾਂ ਤਰ੍ਹਾਂ ਪੁਲਿਸ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਰਿਕਵਰੀਆਂ ਕਰ ਰਹੀ ਹੈ ਜਿਨ੍ਹਾਂ ਵਿੱਚ ਕੁਝ ਕਮਰਸ਼ੀਅਲ ਵੀ ਹੈ ਪੀਨਾ ਪੰਜਾ ਜੋ ਕਿ ਤੁਸੀਂ ਟਰਮ ਯੂਜ਼ ਕਰਦੇ ਹੋ ਉਹ ਵੀ ਚੱਲ ਰਿਹਾ ਹੈ ਪ੍ਰਾਪਰਟੀ ਤੇ ਆਪਾਂ ਫ੍ਰੀਜ਼ ਕਰਨੇ ਹੁਣ ਇਹਨਾਂ ਨੂੰ ਇਹ ਕੰਮ ਤੋਂ ਥੋੜਾ ਪਰਹੇਜ਼ ਕਰ ਲੈਣਾ ਚਾਹੀਦਾ ਕਿਉਂਕਿ ਇਹਨਾਂ ਦਾ ਕੋਈ ਵਿਚਾਰ ਹੈ ਨਹੀਂ ਠੀਕ ਹੈ ਸਰ ਅਗਲੀ ਕਾਰਵਾਈ ਕੀ ਹੋਣਗੇ ਉਹ ਵੀ ਦੱਸੋ ਤਕਲੀ ਤੁਹਾਨੂੰ ਬਸ ਇਸ ਤਰੀਕੇ ਨਾਲ ਆਪਾਂ ਹੋਰ ਸਮਗਲਸ ਆਇਡੈਂਟੀਫਾਈ ਕਰ ਰਹੇ ਹਾਂ ਤਾਂ ਉਹਨਾਂ ਦੇ ਵੀ ਆਪਾਂ ਸਿੰਪਲ ਜਾਂ ਕਮਰਸ਼ੀਅਲ ਜਿੰਨੀ ਵੀ ਕੁਆਂਟੀਟੀ ਆਪਾਂ ਰਿਕਵਰ